ਸਵੇਰੇ ਦੇ ਵੱਜੇ ਸੀ ਤਿੰਨ, ਅਸੀਂ ਗੱਡੀ ਨੂੰ ਮਾਰੀ ਚਾਬੀ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ, ਤਾਂ ਅਸੀਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਜਾਣਾ ਸੀ ਅਤੇ ਅਸੀਂ ਪਹੁੰਚ ਗਏ ਬਸੀ ਪਠਾਣਾ। ਜਦੋਂ ਜਾ ਕੇ ਪਤਾ ਕਰਿਆ ਕਿ ਟ੍ਰੇਨ ਕਦੋਂ ਆਵੇਗੀ, ਉਹ ਕਹਿੰਦੇ ਟ੍ਰੇਨ ਤਾਂ ਅੱਜ ਬਹੁਤ ਲੇਟ ਹੈ। ਤਾਂ ਅਸੀਂ ਫਤਿਹਗੜ੍ਹ ਸਾਹਿਬ ਆ ਗਏ। ਇੱਥੇ ਸਥਾਨਾਂ ਦੇ ਦਰਸ਼ਨ ਕੀਤੇ ਅਤੇ ਇੱਥੇ ਦਰਸ਼ਨ ਕਰਦਿਆਂ ਨੂੰ ਸਾਨੂੰ ਲਗਭਗ ਛੇ ਵੱਜ ਚੁੱਕੇ ਸੀ ਅਤੇ ਸੋਚਿਆ ਵਾਪਸ ਚੱਲੀਏ ਬਸੀ ਪਠਾਣਾ ਸਟੇਸ਼ਨ 'ਤੇ। ਉੱਥੇ ਜਾ ਕੇ ਦੇਖਿਆ ਤਾਂ ਬਸ ਕੋਲੇ ਵਾਲੀਆਂ ਟ੍ਰੇਨਾਂ ਲੰਘ ਰਹੀਆਂ ਸਨ।
ਮੈਂ ਚੱਲੀ ਬੈਠ ਕੇ ਤੇ ਕਿਤੇ ਨਹੀਂ ਰੁਕਣਾ ਰਾਹ 'ਚ।
ਅਸੀਂ ਇੰਤਜ਼ਾਰ ਕਰਦੇ ਰਹੇ। ਨੀਅਰ ਅਬਾਊਟ ਸਾਢੇ ਸੱਤ ਵੱਜ ਗਏ, ਫਿਰ ਵੀ ਕੋਈ ਟ੍ਰੇਨ ਦਾ ਪਤਾ ਨਾ ਆਇਆ।
ਇਹ ਤਾਂ ਮੈਨੂੰ ਤੇਜ਼ੀ ਲੱਗਦੀ ਹੈ, ਤਾਂ ਪਰਾਂ ਨੂੰ ਜਾ ਰਹੀ ਹੈ।
ਫਿਰ ਆਹ ਟ੍ਰੇਨ ਆਈ, ਸਾਨੂੰ ਲੱਗਿਆ ਕਿਤੇ ਵੀ ਪੈਸੇਂਜਰ ਹੈ, ਬਟ ਇਹ ਤਾਂ ਕੋਈ ਹੋਰ ਹੀ ਟ੍ਰੇਨ ਸੀ।
ਇੱਧਰ ਹੋ ਜਾਓ।
ਉਸ ਤੋਂ ਬਾਅਦ ਹੀ ਸਾਨੂੰ ਦੇਖਿਆ ਕਿ ਇੱਕ ਹੋਰ ਟ੍ਰੇਨ ਮਗਰ ਹੀ ਆ ਰਹੀ ਹੈ ਅਤੇ ਉਹ ਸਾਡੀ ਪੈਸੇਂਜਰ ਟ੍ਰੇਨ ਹੀ ਸੀ, ਜਿਸ ਵਿੱਚ ਬਹਿ ਕੇ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਾਣਾ ਸੀ।
ਆ ਦੇ ਆ ਦੇਖ ਦਿਖਾਈਏ ਉਹਦੇ ਉੱਤੇ ਰੁਕਣੀ ਆ ਜਾ ਕੇ।
ਟ੍ਰੇਨ ਵਿੱਚ ਬੈਠ ਗਏ ਅਤੇ ਸਵੇਰ ਦਾ ਮਨਮੋਹਕ ਦ੍ਰਿਸ਼ ਤੁਸੀਂ ਦੇਖੋ, ਸੂਰਜ, ਧੁੰਦ। ਇਸ ਤੋਂ ਬਾਅਦ ਟ੍ਰੇਨ ਚੱਲਦੀ ਰਹੀ ਅਤੇ ਫਾਈਨਲੀ ਅਸੀਂ ਦਸ ਕੁ ਵਜੇ ਦੇ ਕਰੀਬ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਸੀ। ਉੱਥੇ ਜਾ ਕੇ ਅਸੀਂ ਕਰੇ ਦਰਸ਼ਨ ਮਹਾਰਾਜ ਦੇ। ਆਓ ਤੁਸੀਂ ਵੀ ਕਰੋ ਦਰਸ਼ਨ ਤੇ ਦੇਖੋ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸ਼ਬਦ ਕੀਰਤਨ ਦਾ ਗਾਇਨ ਕਰ ਰਹੇ ਸਨ। ਬਹੁਤ ਹੀ ਸੰਗਤ ਆਈ ਹੋਈ ਸੀ। ਆ ਕਰੋ ਦਰਸ਼ਨ ਮਹਾਰਾਜ ਦੇ।
ਦਰਸ਼ਨਾਂ ਤੋਂ ਬਾਅਦ ਅਸੀਂ ਨੀਚੇ ਆ ਰਹੇ ਸੀ ਅਤੇ ਦੇਖਿਆ ਜਿੱਥੋਂ ਕੜਾਹ ਪ੍ਰਸ਼ਾਦ ਮਿਲਦਾ ਹੈ, ਉੱਥੇ ਸੰਗਤਾਂ ਨੇ ਗੁਰੂ ਕਾ ਲੰਗਰ ਲਾਇਆ ਹੋਇਆ ਸੀ, ਜਿੱਥੇ ਅਨੇਕਾਂ ਹੀ ਸੰਗਤਾਂ ਬਹਿ ਕੇ ਲੰਗਰ ਚਾਹ ਪਾਣੀ ਦਾ ਛਕ ਰਹੇ ਸਨ ਅਤੇ ਸੰਗਤ ਆ ਜਾ ਰਹੀ ਸੀ। ਦੇਖੋ ਤੁਸੀਂ ਵੀ ਗੁਰੂ ਘਰ ਦੇ ਦਰਸ਼ਨ ਦੀਦਾਰ ਕਰੋ। ਅਤੇ ਅਸੀਂ ਜਦੋਂ ਨੀਚੇ ਨੂੰ ਉਤਰ ਰਹੇ ਸੀ ਤਾਂ ਬਹੁਤ ਹੀ ਖੂਬਸੂਰਤ ਸਜਾਵਟ ਹੋਈ ਹੋਈ ਸੀ। ਤੁਸੀਂ ਦੇਖ ਸਕਦੇ ਹੋ ਕਿ ਸਜਾਵਟ ਬਹੁਤ ਹੀ ਖੂਬਸੂਰਤ ਕੀਤੀ ਹੋਈ ਸੀ। ਪੂਰਾ ਵਿਊ ਚੈੱਕ ਕਰੋ ਜੀ। ਦੁਕਾਨਾਂ ਇਹ ਥੋੜ੍ਹਾ ਦੂਰ ਤੋਂ ਸ਼ਾਰਟ। ਬਹੁਤ ਹੀ ਖੂਬਸੂਰਤ ਗੁਰਦੁਆਰਾ ਸਾਹਿਬ। ਦੂਸਰੇ ਗੁਰਦੁਆਰਾ ਸਾਹਿਬ ਕਦੇ ਇਸ ਜਗ੍ਹਾ 'ਤੇ ਵੀ ਜਾਵਾਂਗੇ, ਇਹਨਾਂ ਸਥਾਨਾਂ ਦੇ ਵੀ ਆਪਾਂ ਦਰਸ਼ਨ ਜ਼ਰੂਰ ਕਰਾਂਗੇ। ਕਿਸੇ ਅਗਲੀ ਵੀਡੀਓ 'ਚ ਆਪ ਨੂੰ ਇਹਨਾਂ ਸਥਾਨਾਂ ਦੇ ਵੀ ਦਰਸ਼ਨ ਜ਼ਰੂਰ ਕਰਵਾਏ ਜਾਣਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਹੋਰ ਵੀਡੀਓ ਲਈ ਬਣੇ ਰਹੋ। ਧੰਨਵਾਦ।